ਮਲੋਟ 'ਚ ਨੌਜਵਾਨ ਦੀ ਚਮਕੀ ਕਿਸਮਤ। ਜੀ ਹਾਂ, ਮਲੋਟ ਵਿੱਚ ਇੱਕ ਵਾਰ ਫਿਰ ਨਿਕਲੀ 2.5 ਕਰੋੜ ਦੀ ਲਾਟਰੀ। ਜੀ ਹਾਂ, ਮਲੋਟ ਦਾ ਰਹਿਣ ਵਾਲਾ ਡਿਪਟੀ ਬਾਂਸਲ ਬਣਿਆ ਕਰੋੜਪਤੀ। ਮਲੋਟ ਦੇ ਪ੍ਰੇਮ ਲਾਟਰੀ ਸਟਾਲ ਤੋਂ ਵਿਕੀ ਨਾਗਾਲੈਂਡ ਮਹੀਨਾ ਬਾਅਦ ਲਾਟਰੀ ਜਿਸਦਾ ਕੱਲ੍ਹ ਡਰਾ ਨਿਕਲਿਆ ਤਾਂ ਪਤਾ ਲੱਗਿਆ ਕਿ ਮਲੋਟ ਵਿੱਚ ਇਹ 2.5 ਕਰੋੜ ਦੀ ਲਾਟਰੀ ਮਲੋਟ ਦੇ ਇੱਕ ਵਿਅਕਤੀ ਨੂੰ ਨਿਕਲੀ ਹੈ, ਜਿਸ ਤੇ ਮਲੋਟ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਪਤਾ ਲੱਗਣ ਤੇ ਇਹ ਲਾਟਰੀ ਡਿਪਟੀ ਬਾਂਸਲ ਨੂੰ ਨਿਕਲੀ ਹੈ, ਜਿਸ ਤੇ ਪ੍ਰੇਮ ਲਾਟਰੀ ਵਿਕਰੇਤਾ ਸਾਹਿਲ ਗਰਗ ਸਟਾਲ ਤੇ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਰਿਹਾ।
ਹਾਂਜੀ, ਕੀ ਤੁਹਾਡਾ ਨਾਂ, ਕਿਹੜੀ ਸਟਾਲ ਸੀਗੀ, ਕਿਹੜੀ ਲਾਟਰੀ ਜਿਹੜੀ ਹੈਗੀ ਕਿਹਨਾਂ ਨੂੰ ਨਿਕਲੀ ਹੈ, ਕਿੰਨੇ ਕਰੋੜ ਦੀ?
ਆਪਣੀ ਲਾਟਰੀ ਦਾ ਨਾਮ ਹੈ ਪ੍ਰੇਮ ਲਾਟਰੀ ਏਜੰਸੀ ਮਲੋਟ। ਇਹ ਅਸੀਂ ਮਤਲਬ ਬਨੋਟ ਇੰਟਰਪ੍ਰਾਈਜ਼ਸ ਲੁਧਿਆਣਾ ਤੋਂ ਟਿਕਟਾਂ ਲੈਂਦੇ ਆ। ਉਹ ਸਟੋਕਿਸਟ ਹੈ, ਸਾਡੇ ਪੰਜਾਬ ਦੇ ਸਭ ਤੋਂ ਵੱਡੇ ਸਟੋਕਿਸਟ ਹੈ। ਕੱਲ ਉਹਨਾਂ ਦਾ 8 ਵਜੇ ਉਹਨਾਂ ਦਾ ਕੱਲ ਦੋ ਟਾਈਮ ਸੀ, ਇਹ ਜਿਹੜਾ ਨਾਗਾਲੈਂਡ ਸਟੇਟ ਦੀ ਲੋਟਰੀ ਸੀ 500 ਮੰਥਲੀ, ਉਹਦੇ ਚੋਂ ਕੱਲ ਪਹਿਲਾ ਪ੍ਰਾਈਜ਼ ਹਿੱਟ ਹੋਇਆ ਹੈ। ਉਹਨਾਂ ਦਾ 8:20 ਤੇ ਲਾਈਵ ਡਰਾਅ ਚੱਲ ਰਿਹਾ ਸੀ ਜਦੋਂ ਉਹਨਾਂ ਦੀ ਕਾਲ ਮੈਨੂੰ ਆਈ ਹੈ ਵੀ ਤੁਹਾਡੇ ਤੋਂ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ। ਤੇ ਸਾਡੇ ਤੋਂ ਪਹਿਲਾਂ ਵੀ ਕਈ ਪ੍ਰਾਈਜ਼ ਹਿੱਟ ਹੋ ਗਏ ਹੈ। ਮਤਲਬ ਕਿ ਪਹਿਲਾਂ ਸਾਡੀ 40 ਸਾਲ ਪੁਰਾਣੀ ਲੋਟਰੀ ਏਜੰਸੀ ਹੈ, ਜਿੱਥੋਂ ਮੇਰੇ ਦਾਦਾ ਜੀ ਕੰਮ ਕਰ ਰਹੇ ਸੀਗੇ, ਉਹ ਪਿੱਛੇ ਐਕਸਪਾਇਰ ਹੋ ਗਏ ਤੇ ਉਸ ਤੋਂ ਬਾਅਦ ਇਹ 2 ਸਾਲਾਂ ਤੋਂ ਮੈਂ ਕੰਮ ਕਰ ਰਿਹਾ। ਤੇ ਇਹ ਹੁਣ ਮੇਰਾ 2 ਸਾਲਾਂ ਤੋਂ ਬਾਅਦ ਮੇਰਾ ਪਹਿਲਾ ਪ੍ਰਾਈਜ਼ ਹੈ ਜਿਹੜਾ 2.5 ਕਰੋੜ ਦਾ ਪਹਿਲਾ 500 ਮੰਥਲੀ ਵਿੱਚ ਹਿੱਟ ਹੋਇਆ ਹੈ। ਤੇ ਉਹਨਾਂ ਦਾ ਲਾਈਵ ਚੱਲਦੇ ਡਰਾਅ ਦੇ ਵਿੱਚ ਉਹਨਾਂ ਦਾ ਮੈਨੂੰ ਕਾਲ ਆ ਗਈ ਸੀ ਫਸਟ ਪ੍ਰਾਈਜ਼ ਦੀ ਵੀ ਤੁਹਾਡੇ ਤੋਂ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ। ਤੇ
ਕਿੰਨਾਂ ਨੂੰ ਨਿਕਲੀ ਹੈ, ਕਿੰਨੇ ਨੰਬਰ ਤੇ ਨਿਕਲੀ ਹੈ?
ਇਹ ਨੂੰ ਨਿਕਲੀ ਹੈ, ਇਹ ਗ੍ਰੀਨ ਵੈਲੀ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੈ ਤੇ B90
B949805, ਜੋ ਇਹ ਡਿਪਟੀ ਬੰਸਲ ਇਸ ਟਾਈਮ ਗ੍ਰੀਨ ਵੈਲੀ ਦੇ ਵਿੱਚ ਕੰਮ ਕਰ ਰਹੇ ਨੇ। ਉਹਨਾਂ ਦੀ ਕੋਠੀ ਗ੍ਰੀਨ ਵੈਲੀ ਦੇ ਵਿੱਚ ਹੈ, ਕਾਰ ਬਾਜ਼ਾਰ ਦੇ ਵਿੱਚ ਉਹਨਾਂ ਦਾ ਕੰਮ ਹੈ। ਉਹਨਾਂ ਨੂੰ ਇਹ ਲਾਟਰੀ ਨਿਕਲੀ ਹੈ। ਸਾਡੇ ਜੋ ਡੀਲਰ ਨੇ, ਸਾਡੇ ਸਾਹਿਲ ਗਰਗ ਜੀ, ਜਿਨ੍ਹਾਂ ਕੋਲੋਂ ਮੈਂ ਟਿਕਟ ਖਰੀਦੀ, ਬਿੱਟੂ ਚਾਨਾ, ਮੈਂ ਸੇਲਰ, ਮੈਂ ਜਾ ਕੇ ਕਾਰ ਬਾਜ਼ਾਰ 'ਚ ਟਿਕਟ ਸੇਲ ਕੀਤੀ ਸੀ ਔਰ ਇਹ ਟਿਕਟ ਸਾਡੇ ਡਿਪਟੀ ਬਾਂਸਲ ਜੀ, ਜੋ ਕਾਰ ਬਾਜ਼ਾਰ ਦਾ ਕੰਮ ਕਰਦੇ ਨੇ ਔਰ ਗ੍ਰੀਨ ਵੈਲੀ ਦੇ ਅੰਦਰ ਉਹਨਾਂ ਦੀ ਕੋਠੀ ਹੈ, ਇਹ ਪ੍ਰਾਈਜ਼ ਫਸਟ ਪ੍ਰਾਈਜ਼ 2.5 ਕਰੋੜ ਦਾ ਬਨੋਟ ਇੰਟਰਪ੍ਰਾਈਜ਼ ਦੇ ਵੱਲੋਂ ਨਾਗਾਲੈਂਡ ਸਟੇਟ ਲਾਟਰੀ ਦਾ ਪਹਿਲਾ ਪ੍ਰਾਈਜ਼ 2.5 ਕਰੋੜ ਦਾ ਉਹਨਾਂ ਨੂੰ ਨਿਕਲੇ।
ਉਹਨਾਂ ਤੋਂ ਹਿੱਟ ਹੋਇਆ ਸਾਨੂੰ।
IBN7 हर खबर सच के साथ।